ਸੰਸਾਰ ਭਰ ਵਿੱਚ ਵਸਦੇ ਸਤਿਕਾਰਯੋਗ ਪੰਜਾਬੀਓ, Sandeep Singh Rupalon ਦੀ ਬੁਲਾਈ ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਂ ਅਗਸਤ ਵਾਲੇ ਦਿਨ ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਇਤਿਹਾਸਕ ਗੁਰੂ ਲਾਧੋ ਇਤਿਹਾਸਕ ਪੰਥਕ ਕਾਨਫਰੰਸ ਕਰਵਾਈ ਜਾ ਰਹੀ ਆ ਤੇ ਉਸ ਕਾਨਫਰੰਸ ਦਾ ਜਿਹੜਾ ਮਕਸਦ ਆ, ਉਹ ਬੰਦੀ ਸਿੰਘਾਂ ਦੀ ਰਿਹਾਈ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਔਰ ਜਿਹੜੇ ਪੰਥਕ ਮਸਲੇ ਨੇ ਉਹਨਾਂ ਨੂੰ ਵਿਚਾਰਨ ਦੇ ਲਈ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਇਹ ਇਤਿਹਾਸਕ ਕਾਨਫਰੰਸ ਕੀਤੀ ਜਾ ਰਹੀ ਆ। ਆਪ ਸਾਰਿਆਂ ਨੂੰ, ਪੰਜਾਬ ਦਰਦੀਆਂ ਨੂੰ, ਪੰਜਾਬ ਦੇ ਲਈ ਵਫਾਦਾਰੀ ਰੱਖਣ ਵਾਲਿਆਂ ਨੂੰ, ਸਾਰਿਆਂ ਨੂੰ ਬੇਨਤੀ ਆ, ਹਿੰਦੂ, ਮੁਸਲਮ, ਸਿੱਖ, ਹਰ ਧਰਮ ਦੇ ਬੰਦੇ ਨੂੰ, ਹਰ ਵਿਅਕਤੀ ਨੂੰ ਸਾਡੀ ਹੱਥ ਜੋੜ ਕੇ ਅਪੀਲ ਆ ਕਿ ਆਓ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਪਿੱਠ ਤੇ ਖੜੀਏ ਔਰ ਨੌਂ ਅਗਸਤ ਵਾਲੇ ਦਿਨ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਗੁਰੂ ਲਾਧੋ ਇਤਿਹਾਸਕ ਪੰਥਕ ਕਾਨਫਰੰਸ ਦੇ ਵਿੱਚ ਸ਼ਾਮਲ ਹੋਈਏ। ਸਾਰੀ ਸੰਗਤ ਨੂੰ ਦੁਬਾਰਾ ਫੇਰ ਸੱਦਾ ਕਿ ਇਸ ਇਤਿਹਾਸਕ ਪੰਥਕ ਕਾਨਫਰੰਸ ਦਾ ਹਿੱਸਾ ਬਣੋ ਤੇ ਪੰਥ ਦੇ ਭਖਦੇ ਮਸਲੇ, ਪੰਥ ਦੀਆਂ ਦਰਪੇਸ਼ ਮੁਸ਼ਕਲਾਂ ਬਾਰੇ ਆਪਾਂ ਸਾਰੇ ਰਲ ਮਿਲ ਕੇ ਵਿਚਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।